ऐसा है कि ये स्टंटबाजी हो रही है, हमले नहीं हो रहे।
ਜੰਮੂ ਕਸ਼ਮੀਰ ਦੇ ਪੁੰਛ ਇਲਾਕੇ ਦੇ ਵਿੱਚ ਦੁਬਾਰਾ ਆਰਮੀ ਕਨਵੋਏ ਦੇ ਉੱਤੇ ਹਮਲਾ ਹੋਇਆ, ਜਿਸ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਇੰਡੀਅਨ ਏਅਰ ਫੋਰਸ ਦੇ, ਉਹ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ, ਜਦਕਿ ਇੱਕ ਹਲਾਕ ਹੋ ਗਿਆ, ਇੱਕ ਦੀ ਜਾਨ ਜਿਹੜੀ ਆ ਉਹ ਚਲੀ ਗਈ ਹੈ, ਜਿਸ ਤੋਂ ਬਾਅਦ ਅਚਾਨਕ ਹਫੜਾ ਦਫੜੀ ਦਾ ਮਾਹੌਲ ਸ਼ੁਰੂ ਹੋ ਗਿਆ। ਉਸੇ ਤਰ੍ਹਾਂ ਵਾਪਰਿਆ ਇਹ ਹਾਦਸਾ ਜਿਵੇਂ ਪਹਿਲਾਂ ਪੁੰਛ ਦੇ ਵਿੱਚ ਇਹ ਹਾਦਸਾ ਵਾਪਰਿਆ ਸੀ, ਜਦੋਂ ਆਰਮੀ ਕਨਵੋਏ ਦੇ ਉੱਤੇ ਹਮਲਾ ਹੁੰਦਾ, ਟੈਰਰਿਸਟ ਅਟੈਕ ਹੁੰਦਾ ਆ। ਉਸੇ ਤਰ੍ਹਾਂ ਦੁਬਾਰਾ ਪੁੰਛ ਇਲਾਕੇ ਦੇ ਵਿੱਚ ਟੈਰਰਿਸਟ ਅਟੈਕ ਹੋਇਆ ਆ, ਇੰਡੀਅਨ ਏਅਰ ਫੋਰਸ ਦੇ ਕਨਵੋਏ ਦੇ ਉੱਤੇ ਹਮਲਾ ਹੋਇਆ, ਜਿਸ ਦੇ ਵਿੱਚ ਪੰਜ ਜਵਾਨ ਜਿਹੜੇ ਨੇ ਉਹ ਗੰਭੀਰ ਜ਼ਖਮੀ ਹੋਏ ਨੇ, ਜਦਕਿ ਇੱਕ ਦੀ ਮੌਤ ਹੋ ਚੁੱਕੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਦੇ ਕੋਲ ਇੱਕ ਵੱਡਾ ਬ੍ਰੇਕ ਥਰੂ ਹੈਗਾ। ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਅਚਾਨਕ ਵਿਵਾਦ ਵੱਖਰੇ ਪੱਧਰ ਦਾ ਖੜਾ ਹੋ ਗਿਆ। ਅਜੇ ਤੱਕ ਤਾਂ ਇਸ ਨੂੰ ਇਸੇ ਪੱਧਰ ਦੇ ਉੱਤੇ ਸੋਚਿਆ ਜਾ ਰਿਹਾ ਸੀ ਕਿ ਆਰਮੀ ਕਨਵੋਏ ਜਾ ਰਿਹਾ ਹੁੰਦਾ ਹੈ ਔਰ ਪੁੰਛ ਦੇ ਵਿੱਚ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ, ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੇ ਕੋਲੋਂ M4 ਕਾਰਬਨਸ ਜਿਹੜੇ ਨੇ ਉਹ ਬਰਾਮਦ ਹੋਏ ਨੇ ਔਰ ਨਾਲ ਦੀ ਨਾਲ ਉਹਨਾਂ ਦੇ ਕੋਲੋਂ ਕਈ ਜ਼ਿੰਦਾ ਕਾਰਤੂਸ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਖੈਰ, ਇਹ ਗੱਲਾਂ ਜਿਹੜੀਆਂ ਨੇ ਉਹ ਸੁਰਖੀਆਂ ਦਾ ਹਿੱਸਾ ਬਣੀਆਂ ਹੋਈਆਂ ਸਨ, ਪਰ ਇਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਚੰਨੀ ਦਾ ਬਿਆਨ ਸਾਹਮਣੇ ਆਉਂਦਾ ਹੈ, ਉਸ ਦੇ ਉੱਤੇ ਅਚਾਨਕ ਸ਼ਸ਼ੋਪੰਜ ਸ਼ੁਰੂ ਹੋ ਜਾਂਦੀ ਹੈ। ਨਾ ਸਿਰਫ ਚਰਨਜੀਤ ਸਿੰਘ ਚੰਨੀ ਦਾ ਬਿਆਨ ਸਾਹਮਣੇ ਆਉਂਦਾ, ਔਰ ਉਸ ਦੇ ਉੱਤੇ ਵੀ ਕੇਂਦਰੀ ਕੈਬਨਿਟ ਦੇ ਵਜ਼ੀਰ ਅਨੁਰਾਗ ਠਾਕੁਰ ਜਿਹੜੇ ਨੇ ਉਸ ਦਾ ਜਵਾਬ ਦਿੰਦੇ ਨਜ਼ਰ ਆ ਰਹੇ ਨੇ। ਯਾਨੀ ਕਿ ਦੋਵੇਂ ਧਿਰਾਂ ਦੇ ਵਿਚਾਲੇ ਜਿਹੜੀ ਹੈ ਉਹ ਤੇਜ਼ ਤਕਰਾਰਬਾਜ਼ੀ ਹੋਈ ਹੈ, ਬਿਆਨਬਾਜ਼ੀ ਹੋਈ ਹੈ ਇੱਕ ਪੁੰਛ ਦੇ ਹਮਲੇ ਨੂੰ ਲੈ ਕੇ। ਦਰਅਸਲ ਚਰਨਜੀਤ ਸਿੰਘ ਚੰਨੀ ਦਾ ਇਹ ਦਾਅਵਾ ਆ ਕਿ ਪੁੰਛ ਦਾ ਜਿਹੜਾ ਇਹ ਹਮਲਾ ਆ ਇਹ ਕੋਈ ਆਮ ਹਮਲਾ ਨਹੀਂ ਹੈ, ਇਹ ਅਮੂਮਨ ਕੋਈ ਕਨਵੋਏ ਜਾ ਰਿਹਾ ਸੀ ਤੇ ਉਹਦੇ ਉੱਤੇ ਹਮਲਾ ਨਹੀਂ ਕਰ ਲਿਆ ਗਿਆ, ਸਗੋਂ ਇਹ ਪ੍ਰੀ ਪਲੈਨਡ ਹਮਲਾ ਸੀ ਜਿਹੜਾ ਕਿ ਭਾਰਤ ਸਰਕਾਰ ਨੇ ਕਰਵਾਇਆ ਹੈ। ਇਹ ਵੱਡਾ ਇਲਜ਼ਾਮ ਹੈ ਆਪਣੇ ਆਪ ਦੇ ਵਿੱਚ, ਇੱਕ ਬਹੁਤ ਵੱਡਾ, ਬੜੀ ਵੱਡੀ ਕਪੈਸਿਟੀ ਦਾ ਇਹ ਇਲਜ਼ਾਮ ਆਪਣੇ ਆਪ ਦੇ ਵਿੱਚ ਹੈਗਾ, ਕਿਉਂਕਿ ਇੱਕ ਫੌਜੀ ਜਿਹੜਾ ਹੈ ਉਹ ਮਾਰਿਆ ਗਿਆ, ਪੰਜ ਗੰਭੀਰ ਜ਼ਖਮੀ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇੱਕ ਵੱਡਾ ਇਲਜ਼ਾਮ ਲਗਾਇਆ ਜਾਵੇ ਕਿ ਭਾਈ ਇਸ ਹਮਲੇ ਦੇ ਪਿੱਛੇ ਸ਼ੜਯੰਤਰ ਰਚਿਆ ਗਿਆ, ਔਰ ਸ਼ੜਯੰਤਰ ਰਚਣ ਵਾਲਾ ਹੋਰ ਕੋਈ ਨਹੀਂ ਸਗੋਂ ਭਾਰਤ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਇਹ ਜੋ ਦਾਅਵਾ ਕੀਤਾ ਗਿਆ ਚਰਨਜੀਤ ਸਿੰਘ ਚੰਨੀ ਨੇ ਕੀਤਾ ਆ, ਔਰ ਇਸ ਉੱਤੇ ਅਚਾਨਕ ਸ਼ਸ਼ੋਪੰਜ ਤੇਜ਼ ਹੋ ਗਈ ਹੈ, ਅਚਾਨਕ ਇਸ ਦੇ ਉੱਤੇ ਵਿਵਾਦ ਤੇਜ਼ ਹੋ ਗਿਆ। ਹਰ ਕੋਈ ਹੁਣ ਇਹ ਵਿਚਾਰਨ ਲੱਗ ਗਿਆ ਕਿ ਆਖਿਰ ਚਰਨਜੀਤ ਸਿੰਘ ਚੰਨੀ ਨੇ ਇਸ ਤਰ੍ਹਾਂ ਕਿਹਾ ਕਿਉਂ ਆ। ਦਰਅਸਲ ਚਰਨਜੀਤ ਸਿੰਘ ਚੰਨੀ ਦਾ ਇਹ ਦਾਅਵਾ ਆ ਕਿ ਪਿਛਲੀ ਵਾਰ ਵੀ ਜਦੋਂ ਚੋਣਾਂ ਨਜ਼ਦੀਕ ਸਨ ਤੇ ਉਦੋਂ ਆਰਮੀ ਕਨਵੋਏ ਦੇ ਉੱਤੇ ਹਮਲਾ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਭਾਜਪਾ ਦੇ ਵਾਸਤੇ ਵੋਟਾਂ ਬਟੋਰਨਾ ਹੋਰ ਸੌਖਾ ਹੋ ਗਿਆ ਸੀ। ਔਰ ਹੁਣ ਵੀ ਇਹ ਦਾਅਵਾ ਕੀਤਾ ਗਿਆ ਕਿ ਚੋਣਾਂ ਤੋਂ ਐਨ ਪਹਿਲਾਂ ਪੁੰਛ ਦੇ ਵਿੱਚ ਇਹ ਹਮਲਾ ਕਰਵਾ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ, ਵੋਟਰਸ ਨੂੰ ਪੋਲਰਾਈਜ਼ ਕੀਤਾ ਜਾ ਸਕੇ। ਔਰ ਇਸੇ ਅਨੁਮਾਨ ਦੇ ਨਾਲ ਚਰਨਜੀਤ ਸਿੰਘ ਚੰਨੀ ਨੇ ਵੱਡਾ ਬਿਆਨ ਜਾਰੀ ਕੀਤਾ ਆ, ਸਿੱਧੇ ਨਿਸ਼ਾਨੇ ਸਾਧੇ ਨੇ। ਪਰ ਇੱਥੇ ਹੀ ਇੱਕ ਹੋਰ ਟਵਿਸਟ ਆਉਂਦਾ ਆ। ਸਿਰਫ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੱਕ ਗੱਲ ਰੁਕੀ ਨਹੀਂ, ਸਗੋਂ ਉਸ ਤੋਂ ਬਾਅਦ ਅਨੁਰਾਗ ਠਾਕੁਰ ਵੀ ਇਸ ਐਪੀਸੋਡ ਦੇ ਵਿੱਚ ਆਉਂਦੇ ਨੇ ਔਰ ਚਰਨਜੀਤ ਸਿੰਘ ਚੰਨੀ ਦੀ ਇਸ ਗੱਲ ਨੂੰ ਘਿਨਾਉਣਾ ਦੱਸਦੇ ਨੇ। ਕਹਿੰਦੇ ਨੇ ਕਿ ਇਹ ਬਿਆਨ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਘਿਨਾਉਣਾ ਬਿਆਨ ਹੈ। ਚਰਨਜੀਤ ਸਿੰਘ ਚੰਨੀ ਦੀ ਵਿਚਾਰਧਾਰਾ ਦੇ ਉੱਤੇ ਸਵਾਲ ਚੁੱਕਦੇ ਨੇ, ਕਹਿੰਦੇ ਕਿ ਚਰਨਜੀਤ ਸਿੰਘ ਚੰਨੀ ਦੀ ਵਿਚਾਰਧਾਰਾ ਇਸ ਤੋਂ ਸਾਫ਼ ਪ੍ਰਤੀਤ ਹੁੰਦੀ ਹੈ। ਸਾਫ਼ ਤੌਰ ਦੇ ਉੱਤੇ ਇੱਕ ਦੂਸਰੇ ਦੇ ਉੱਤੇ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ ਚਰਨਜੀਤ ਸਿੰਘ ਚੰਨੀ ਤੇ ਕੇਂਦਰੀ ਵਜ਼ੀਰ ਅਨੁਰਾਗ ਠਾਕੁਰ, ਦੋਵੇਂ ਜਾਣੇ ਇੱਕ ਦੂਸਰੇ ਦੇ ਖਿਲਾਫ ਗੱਲ ਕਰਦੇ ਨਜ਼ਰ ਆ ਰਹੇ। ਚਰਨਜੀਤ ਸਿੰਘ ਚੰਨੀ ਨੇ ਵੱਡਾ ਦਾਅਵਾ ਕਰ ਦਿੱਤਾ ਹੈ ਔਰ ਹੈਰਾਨੀਜਨਕ ਦਾਅਵਾ ਹੈਗਾ, ਕਿਉਂਕਿ ਇਸ ਦਾਅਵੇ ਦੇ ਨਾਲ ਸਿੱਧਾ ਇਲਜ਼ਾਮ ਜਿਹੜਾ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਲੱਗਦਾ। ਆਖਿਰਕਾਰ ਕੀ ਕੁਝ ਬੋਲੇ ਚਰਨਜੀਤ ਸਿੰਘ ਚੰਨੀ ਤੇ ਉਸ ਦੇ ਜਵਾਬ ਦੇ ਇਵਜ਼ ਦੇ ਵਿੱਚ ਅਨੁਰਾਗ ਠਾਕੁਰ ਕੀ ਜਵਾਬ ਦੇ ਗਏ ਨੇ, ਆਓ ਸੁਣ ਲੈਂਦੇ ਹਾਂ।
जो बीता शनिवार है, उस दौरान एक बार फिर से पुंछ में जो आतंकियों ने हमला किया, जिसमें एक जवान शहीद हो गया, चार घायल हो गए। इस पे क्या कहना?
कहाँ जी?
पुंछ में, जम्मू कश्मीर।
ऐसा है कि ये स्टंटबाजी हो रही है, हमले नहीं हो रहे।
इससे घटिया मानसिकता कांग्रेस की और क्या हो कि जिन्होंने पहले तो अपने ही सेना के जवानों को सशक्त करने की बजाय, हथियार देने की बजाय, बुलेट प्रूफ जैकेट देने की बजाय, लड़ाकू विमान देने की बजाय 10 साल तक दलाली खाने का इंतजार किया। दूसरी ओर मोदी जी की सरकार है जिसने अगर डोकलाम में भी किसी ने अतिक्रमण करने का प्रयास भी किया तो हमारी सेना ने मुंहतोड़ जवाब दिया है। पुलवामा के बाद सर्जिकल स्ट्राइक और एयर स्ट्राइक करने का काम भी किया है। हमने देश के अंदर भी आतंकवादी हमले और नक्सलवाद को कुचलने का काम किया है। ये वो लोग हैं कांग्रेस के और इनके सहयोगी दल जो पार्लियामेंट पे अटैक करने वाले अफजल गुरु को भी रात को 2:30 बजे अदालत खुलवाकर उनकी फांसी की सजा माफ कराने के लिए प्रयासरत थे। कांग्रेस के लोग वो हैं जो टुकड़े टुकड़े गैंग जो भारत का नामो निशान मिटा देना चाहती है, उनको भी अपने राजनीतिक दल में शामिल करवाते हैं और पार्टी की टिकट देते हैं। कांग्रेस ने जो देश का साथ अन्याय किया है वो देश कभी भूलेगा नहीं। हजारों किलोमीटर जमीन अक्साई चीन एरिया से लेकर लद्दाख के बाकी हिस्सों पे कांग्रेस के समय गई। पाक अधिकृत कश्मीर कांग्रेस के समय बना। कच्चा थीवू आइलैंड कांग्रेस ने दे दिया श्रीलंका को। देश सवाल पूछता है कि कांग्रेस की कौन सी मजबूरी थी कि इन विदेशी ताकतों के आगे घुटने टेकने जरूरी था। और आज भी कांग्रेस जो बात कहती है और कांग्रेस के सहयोगी दल कि परमाणु हथियारों को नष्ट कर दो, इसका मतलब भारत और भारत की सेना को कमजोर करना चाहते हैं। देखिए, जिसने भी ये टिप्पणी की है, मैं उनकी सोच और उनका दिवालियापन सोच का ये साफ नजर आता है। जो कुछ महीने के लिए मुख्यमंत्री बने हों और उसमें भी करप्शन चार्जेस के चलते ऊपर से नीचे तक घिरे हों, कांग्रेस के पास बचा था तो ऐसा ही कुछ बचा था।
Subscribe to One India channel and never miss an update.